ਅੱਜ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਗੁਰੂ ਨਗਰੀ ਦੀ ਕੋਰਟ ਦੇ ਵਿੱਚ ਜਿਹੜਾ ਪੇਸ਼ ਕੀਤਾ ਜਾਣਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਗੁਰੂ ਨਗਰੀ ਦੀ ਕੋਰਟ ਦੀਆਂ, ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਲਿਆਉਣ ਦੇ ਜਿਹੜੇ ਪੁਖਤਾ ਪ੍ਰਬੰਧ ਇੱਥੇ ਕਰ ਲਿੱਤੇ ਗਏ ਨੇ। ਤਾਂ ਉੱਥੇ ਹੀ ਸਾਡੇ ਨਾਲ ਇਸ ਜਗ੍ਹਾ ਤੇ ਮੌਜੂਦ ਹੈਗੇ ਨੇ ਉਹਨਾਂ ਦੇ ਜਿਹੜੇ ਐਡਵੋਕੇਟ ਹੈਗੇ ਨੇ, ਉਹ ਵੀ ਇੱਥੇ ਮੌਜੂਦ। ਉਹਨਾਂ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਜੋ ਅੱਜ ਦੀ ਇਸ ਪੇਸ਼ੀ ਦੇ ਉੱਤੇ ਕੀ ਕਹਿਣਾ ਹੈ। ਤਾਂ ਜਿੱਥੇ ਕਿ ਸਿਕਿਉਰਿਟੀ ਦੇ ਵੀ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ, ਤੇ ਅੱਜ ਅੰਮ੍ਰਿਤਪਾਲ ਦੇ ਸਾਥੀ ਜਿਹੜੇ ਹੈਗੇ ਨੇ ਉਹਨਾਂ ਨੂੰ ਲਿਆ ਕੇ ਇਸ ਕੋਰਟ ਦੇ ਵਿੱਚ, ਕਿਉਂਕਿ ਗੁਰੂ ਨਗਰੀ ਦੀ ਕੋਰਟ ਦੇ ਵਿੱਚ ਹੁਣ ਜੋ ਉਹਨਾਂ ਨੂੰ ਪੇਸ਼ ਕੀਤਾ ਜਾਣਾ ਹੈਗਾ। ਦੱਸ ਦਈਏ ਕਿ 39 ਨੰਬਰ FIR ਦੇ ਅਧੀਨ ਜੋ ਕੇਸ ਆਉਂਦੇ, ਦੱਸ ਦਈਏ ਕਿ ਜਦੋਂ ਜੋ ਅੰਮ੍ਰਿਤਪਾਲ ਦੇ ਸਾਥੀ ajnala ਵਿਖੇ ਜਾ ਰਹੇ ਸਨ ਤਾਂ ਉਹਨਾਂ ਵੱਲੋਂ ਉਸ ਜਗ੍ਹਾ ਦੇ ਉੱਤੇ ਪਹੁੰਚ ਕੇ ਗੁਰੂ ਸਾਹਿਬ ਦੀ ਓਟ ਦੇ ਵਿੱਚ ਉਸ ਥਾਣੇ ਦੇ ਵਿੱਚ, ajnala ਥਾਣੇ ਦੇ ਵਿੱਚ ਜਦੋਂ ਕਹਿ ਸਕਦੇ ਅਟੈਕ ਕੀਤਾ ਜਾਂਦਾ, ਜਿਸ ਤੋਂ ਬਾਅਦ ਕਿ ਉਸ ਥਾਣੇ ਦੇ ਅਧੀਨ ਜੇ ਕਹਿ ਲਈਏ ਕਿ ਜਿਹੜੇ ਅਧਿਕਾਰੀ ਸੀਗੇ, ਆਲਾ ਅਧਿਕਾਰੀ ਸੀਗੇ, ਇੱਕ SP rank ਦੇ ਅਧਿਕਾਰੀ ਜੁਗਰਾਜ ਸਿੰਘ ਜੀ, ਤਾਂ ਉਸ ਦੇ ਨਾਲ 5 ਤੋਂ 6 ਪੁਲਿਸ ਅਧਿਕਾਰੀ ਹੋਰ ਸੀਗੇ ਜਿਹੜੇ ਕਿ ਘਾਇਲ ਹੋਏ ਸੀਗੇ। ਤਾਂ ਅੱਜ ਉੱਥੇ ਤੁਸੀਂ ਵੇਖ ਸਕਦੇ ਹੋ ਅਸੀਂ ਇਸ ਕੋਰਟ ਦੇ ਵਿੱਚ ਮੌਜੂਦ ਹੈਗੇ ਹਾਂ, ਤਾਂ ਸਾਡੇ ਨਾਲ ਜਿਹੜੇ ਸਰਕਾਰੀ ਵਕੀਲ ਹੈਗੇ ਨੇ ਉਹ ਵੀ ਮੌਜੂਦ ਹੈਗੇ ਨੇ। ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਜਿਸ ਮੌਕੇ ਦੇ ਉੱਤੇ ਅੰਮ੍ਰਿਤਪਾਲ ਦੇ ਸਾਥੀ ਜੋ ਇੱਥੇ ਆ ਕੇ ਪੇਸ਼ ਹੋਣਗੇ, ਜਿਨ੍ਹਾਂ ਦੇ ਵਿੱਚ ਕਿ ਪੱਪਲਪ੍ਰੀਤ ਸਿੰਘ ਜੋ ਉਹਨਾਂ ਦੇ ਨਾਲ ਪ੍ਰਧਾਨ ਮੰਤਰੀ ਬਾਚੇਕੇ ਜਾਂ ਫਿਰ ਜੋ ਅੰਮ੍ਰਿਤਪਾਲ ਦੇ ਸਾਥੀ ਨੇ, ਜੋ ਉਹਨਾਂ ਦੇ ਚਾਚਾ ਜੀ ਨੇ, ਉਹ ਵੀ ਆ ਕੇ ਜੋ ਇੱਥੇ ਪੇਸ਼ ਹੋਣਗੇ, ਉਹਨਾਂ ਨੂੰ ਲੈ ਕੇ ਆਏਗੀ ਪੁਲਿਸ। ਤੇ ਉਸ ਤੋਂ ਇਲਾਵਾ ਵੀ ਜਿਹੜੇ ਹੋਰ ਵੀ ਉਹਨਾਂ ਦੇ ਜਿਹੜੇ ਸਾਥੀ ਸੀਗੇ, ਸਾਰਿਆਂ ਨੂੰ ਲੈ ਕੇ ਇੱਥੇ ਪੇਸ਼ ਕੀਤਾ ਜਾਣਾ। ਤਾਂ ਤਸਵੀਰਾਂ ਤੁਹਾਡੇ ਨਾਲ ਕੋਰਟ ਦੀਆਂ ਵੀ ਸਾਂਝਾ ਕਰਨ ਦੇ ਤੇ ਵਕੀਲ ਦੇ ਨਾਲ ਵੀ ਜਿਹੜੀ ਆ ਗੱਲ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ। ਤਾਂ ਇੱਥੇ ਜੋ ਵਕੀਲ ਨੇ, ਸਰਕਾਰੀ ਵਕੀਲ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਉਹਨਾਂ ਦਾ ਅੱਜ ਦੇ ਇਸ ਪੇਸ਼ੀ ਦੇ ਉੱਤੇ ਕੀ ਕਹਿਣਾ ਹੈ, ਕਿਉਂਕਿ ਜੋ 39 ਨੰਬਰ FIR ਦੇ ਅਧੀਨ ਜੋ ਆਉਂਦੇ ਕੇਸ ਦੇ ਦਰਮਿਆਨ ਜੋ ਅੱਜ ਇਹਨਾਂ ਦੇ ਵਕੀਲ ਨੇ, ਕਿਉਂਕਿ ਟ੍ਰਾਇਲ ਜਿਹੜਾ ਇਸ ਕੋਰਟ ਦੇ ਵਿੱਚ ਹੋਣਾ ਹੈ, ਟ੍ਰਾਇਲ ਜੋ ਗੁਰੂ ਨਗਰੀ ਦੇ ਇਸ ਕੋਰਟ ਦੇ ਵਿੱਚ ਹੋਏਗਾ। ਪਹਿਲਾਂ ਜ਼ਰੂਰ ਉਹਨਾਂ ਨੂੰ ਜੋ ਕਹਿ ਸਕਦੇ ਹਾਂ ਕਿ ajnala ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਕਿਉਂਕਿ NSA ਲੱਗਦੀ ਹੈ, 1 ਸਾਲ ਦੀ NSA ਲੱਗਦੀ ਹੈ, ਉਸ ਤੋਂ ਬਾਅਦ NSA ਵਧਾ ਵੀ ਦਿੱਤੀ ਜਾਂਦੀ ਹੈ। ਅੰਮ੍ਰਿਤਪਾਲ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਇੱਥੇ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਕਰ ਦਿੱਤਾ ਹੈ। ਸਾਡੇ ਨਾਲ ਸਰਕਾਰੀ ਵਕੀਲ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਜੀ।
ਕੀ ਕੀ ਇਹ ਚਾਰਜ ਸ਼ੀਟ ਦੇ ਵਿੱਚ ਲਿਖਿਆ ਹੋਇਆ ਹੈ?
ਦੇਖੋ, ਜਿਹੜਾ 39 ਨੰਬਰ FIR ਚ ਅੱਜ ਪੇਸ਼ ਕਰਨਾ ਇਹਨਾਂ ਨੂੰ ਜੀ, ਤੇ ਇਹ ਜਿਹੜੀ ਹੈਗੀ 39 ਨੰਬਰ FIR, ਜਿਹੜੀ ਅਕਰੈਂਸ ਜਿਹੜਾ ਧਰਨਾ ਦਿੱਤਾ ਸੀਗਾ ਇਹਨਾਂ ਨੇ, ਜਿਸ ਦੇ ਅਗੇਂਸਟ FIR lodge ਕੀਤੀ ਸੀਗੀ, ਉਸ 'ਚ ਪੇਸ਼ ਕਰਨਾ ਜੀ।
ਹੋਰ ਕਿਹੜੇ ਇਹ ਕਿਹਾ ਜਾ ਰਿਹਾ ਕਿ ਬਿਆਨਾਂ ਦੇ ਆਧਾਰ ਦੇ ਉੱਪਰ ਇਹ ਉਹਨੇ ਬਿਆਨ ਦਿੱਤੇ ਗਏ ਸਾਥੀਆਂ ਦੇ ਵੱਲੋਂ ਕਿ ਸਾਨੂੰ ਅੰਮ੍ਰਿਤਪਾਲ ਨੇ ਥਾਣੇ ਦੇ ਉੱਪਰ ਹਮਲਾ ਕਰਨ ਵਾਸਤੇ ਕਿਹਾ ਗਿਆ ਸੀ, ਉਧਰ ਲਹਿਰ ਚਲਾਈ ਗਈ ਸੀ, ਇੱਕ
ਉਕਸਾਇਆ ਸੀਗਾ।
ਨਹੀਂ, ਦੇਖੋ, ਇਹ ਮਿਸਕਨਸੈਪਸ਼ਨ ਕ੍ਰੀਏਟ ਕੀਤੀ ਜਾਣ ਡਈ ਕਿ ਸਾਨੂੰ ਉਕਸਾਇਆ ਗਿਆ ਜਾਂ ਡਿਸਕਲੋਜ਼ਰ ਸਟੇਟਮੈਂਟ ਆ ਗਈ ਹੈ। ਡਿਸਕਲੋਜ਼ਰ ਸਟੇਟਮੈਂਟ ਇਹਨਾਂ ਦੀ ਆਪਣੀ ਮਨਘੜਤ ਕਹਾਣੀ ਬਣਾ ਕੇ ਸਾਈਨ ਕਰਾਏ ਗਏ ਆ, ਕਿਉਂਕਿ ਜਿਹੜਾ ਬੰਦਾ ਕਸਟਡੀ 'ਚ ਹੁੰਦਾ ਉਹਦੇ ਕੋਲ ਖਾਲੀ ਪੇਪਰ ਤੇ ਵੀ ਸਾਈਨ ਕਰਾ ਸਕਦੇ ਆ, ਅੰਡਰ ਇਨਫਲੂਐਂਸ ਵੀ ਸਾਈਨ ਕਰਾ ਸਕਦੇ ਆ, ਜਦ ਕਿ ਖੁਦ ਕਹਿੰਦੇ ਕਿ ਆਪਾਂ ਕੋਈ ਇਹੋ ਜਿਹਾ ਬਿਆਨ ਦਿੱਤਾ ਹੀ ਨਹੀਂ ਹੈ। ਜੇ ਤੁਸੀਂ ਚਲਾਨ ਦੀ ਰਿਪੋਰਟ ਵੀ ਪੜ੍ਹੋਗੇ, ਜੇ ਤੁਹਾਡੇ ਕੋਲ ਹੋਏਗੀ, ਤੁਸੀਂ ਉਹਨੂੰ ਲਾਈਨ ਵਾਈਜ਼ ਦੇਖੋਗੇ, ਵਰਡ ਵਾਈਜ਼ ਵੇਖੋਗੇ, ਸਾਰਿਆਂ ਦੇ ਬਿਆਨ ਸੇਮ ਕਾਪੀ ਕੀਤੇ ਗਏ ਹੋਏ ਨੇ, ਕੋਈ ਡਿਫਰੈਂਸ ਨਹੀਂ ਹੈਗਾ। ਜਿੱਥੋਂ ਪਤਾ ਲੱਗਦਾ ਕਿ ਇਹਨਾਂ ਦੀ ਇੰਟੈਂਸ਼ਨ, ਇਹਨਾਂ ਦਾ ਮੋਟਿਵ ਸਿਰਫ ਫਸਾਉਣਾ ਸੀਗਾ ਝੂਠੇ ਕੇਸ 'ਚ ਤੇ ਡਿਫੇਮ ਕਰਨਾ ਸੀਗਾ ਆਲ ਓਵਰ ਵਰਲਡ 'ਚ।
ਪਰ ਵਕੀਲ ਸਾਹਿਬ, ਇੱਕ ਉਹਨਾਂ ਦੀ ਚੈਟਿੰਗ ਵੀ ਜਿਹੜੀ ਵਾਇਰਲ ਹੋ ਰਹੀ ਹੈ, ਕੋਈ ਵੀਡੀਓ ਵਾਇਰਲ ਹੋ ਰਹੀ ਨੇ ਅੰਮ੍ਰਿਤਪਾਲ ਦੀਆਂ, ਬਹੁਤ ਕੁਝ ਨਿਕਲ ਕੇ ਬਾਹਰ ਆ ਰਿਹਾ।
ਦੇਖੋ, ਵੀਡੀਓ ਚੈਟਿੰਗ ਸਾਡੇ ਇਸ ਕੇਸ ਨਾਲ ਰਿਲੇਟਡ ਨਹੀਂ ਹੈ ਤੇ ਨਾ ਮੈਂ ਇਸ ਬਾਰੇ ਕੋਈ ਸਟੱਡੀ ਕੀਤੀ ਹੈ, ਨਾ ਮੈਨੂੰ ਪਤਾ ਹੈ।
ਕੋਈ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਇਸ ਦੇ ਨਾਲ।
ਵੱਖ-ਵੱਖ ਗੱਲਾਂ ਸਾਹਮਣੇ ਆਉਂਦੀਆਂ, ਕਦੀ ਕਹਿੰਦੇ ਕਿ ਅੰਮ੍ਰਿਤਪਾਲ ਹੋਣਾਂ ਨੂੰ ਨਸ਼ੇ ਦੀ ਜਿਹੜੀ ਆ ਅੰਦਰ ਡੋਜ਼ ਨਹੀਂ ਮਿਲ ਰਹੀ ਜਾਂ ਡੋਜ਼ ਮੰਗਣਾ ਚਾਹੁੰਦੇ ਨੇ, ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ ਕਈ ਵਾਰ।
ਨਹੀਂ, ਦੇਖੋ, ਜੇ ਇਹ ਡਿਸਕਲੋਜ਼ਰ ਸਟੇਟਮੈਂਟ ਜਾਂ ਚੀਜ਼ ਲਿਖਦੇ ਆ ਤੇ ਤੁਸੀਂ ਇਹਨਾਂ ਦੀ ਦੇਖੋ, ਇਹਨਾਂ ਦੀ ਸੋਚ ਕੀ ਹੈ। ਇਹਨਾਂ ਨੇ 307 ਦੀ ਇਨਵੈਸਟੀਗੇਸ਼ਨ ਕਰਨੀ ਸੀ ਕਿ ਜਿਹੜੀ ਅਸਾਮ ਦੀ ਗੱਲ ਸੀ ਉਹਦੀ ਇਨਵੈਸਟੀਗੇਸ਼ਨ ਕਰਨੀ ਸੀਗੀ? ਇਹ ਸਿਰਫ ਇੱਕ ਡਿਫੇਮ ਕਰਨ ਵਾਸਤੇ ਮਨਘੜਤ ਕਹਾਣੀ ਬਣਾਈ ਗਈ, ਕਿਉਂਕਿ ਇਹ ਜਿਹੜਾ ਨਸ਼ੇ ਛਡਾਉਣ ਦੀ ਵਹੀਰ ਚਲਾ ਰਿਹਾ ਸੀਗਾ, ਇਹੀ ਬੰਦਾ ਨਸ਼ੇ ਕਰੂਗਾ, ਠੀਕ ਹੈ ਨਾ? ਇਸ ਪੁਆਇੰਟ ਨੂੰ ਲੈ ਕੇ ਕਿ ਕਿਉਂਕਿ ਜਿਹੜਾ ਇਹ ਦੇਖਦੇ ਕਿ ਜਿਹੜਾ ਨਸ਼ਿਆਂ ਦੇ ਖਿਲਾਫ ਚੱਲਦਾ ਉਹ ਮਾਫੀਆ ਹਰ ਕਿਸੇ ਨੂੰ ਸੁੱਟਣ ਦੀ ਕਰਦਾ ਜੀ। ਇਸ ਕਰਕੇ ਇਹ ਐਲੀਗੇਸ਼ਨ ਇੱਥੇ ਝੂਠੇ ਲਗਾਏ ਜਾਏ, ਕਿਉਂਕਿ ਸਿੰਗਲ ਪ੍ਰੂਫ ਨਹੀਂ ਹੈ ਕਿ ਨਸ਼ਾ ਕਰਦਾ। ਜੇ ਕਰਦਾ ਬਾਜੇ ਕੇ ਦਾ ਡੋਪ ਟੈਸਟ ਕਰਾ ਲੈਂਦੇ ਉਦਣ, ਉਹ ਨਾਲ ਲਾਉਂਦੇ ਕਿ ਇਹ ਵੀ ਨਸ਼ਾ ਕਰਦਾ ਜੀ।
ਪਰ ਉਹ ਕਹਿ ਰਹੇ ਕਿ ਜਿਹੜੇ ਨਸ਼ਾ ਕੇਂਦਰ ਬਣਾਏ ਗਏ ਸਨ ਜਾਂ ਗੁਰਦੁਆਰਿਆਂ ਦੇ ਵਿੱਚ ਸੈਂਟਰ ਬਣਾਏ ਗਏ ਸਨ, ਉਹਦੇ ਇੱਕ ਆੜ ਦੇ ਵਿੱਚ ਵੱਖਰੀ ਟ੍ਰੇਨਿੰਗ ਦਿੱਤੀ ਜਾ ਰਹੀ ਸੀ ਨੌਜਵਾਨਾਂ ਨੂੰ ਅੰਮ੍ਰਿਤਪਾਲ ਦੇ ਵੱਲੋਂ।
ਵੱਖਰੀ ਜਿਹੜੀ ਆਪਣੀ ਫੋਰਸ ਤਿਆਰ ਕਰ ਰਹੇ ਸੀਗੇ ਅੰਮ੍ਰਿਤਪਾਲ ਉਸ ਦੀ ਆੜ ਦੇ ਵਿੱਚ।
ਤੇ ਕਿੰਨੇ ਕੁ ਕਮਾਂਡੋ ਫੜ ਲਏ ਇਹਨਾਂ ਨੇ ਜੀ? ਕਿੰਨੇ ਕੁ ਮਤਲਬ ਕਿ ਫਿਰ ਫੋਰਸ ਲਿਆਂਦੀ ਹੋਊਗੀ, ਆਰਮੀ ਲਿਆਂਦੀ ਹੋਊਗੀ, ਟੈਂਕ ਰੱਖੇ ਹੋਣਗੇ, ਕੋਈ ਨਾ ਕੋਈ ਤਾਂ ਰੱਖਿਆ ਹੋਊਗਾ ਨਾ। ਕੋਈ ਹਥਿਆਰ ਤੇ ਰਿਕਵਰ ਹੋਇਆ ਨਾ, ਉਹ ਕਿੱਥੋਂ ਲੈ ਕੇ ਆਣਗੇ? ਕੇਸ 'ਚ ਕੁਝ ਪੇਸ਼ ਤੇ ਕੀਤਾ ਨਾ। ਫਿਰ ਇਹਨਾਂ ਨੇ ਕਹਾਣੀਆਂ ਤੇ ਬਹੁਤ ਵੱਡੀਆਂ ਸੀਗੀਆਂ ਕਿ ਖਾਲਿਸਤਾਨ ਦੀ ਫੋਰਸ ਬਣ ਰਹੀ ਹੈ ਜੀ, ਇਹ ਟ੍ਰੇਨਿੰਗ ਦੇ ਰਹੇ ਹੈ ਜੀ। ਫਿਰ ਟ੍ਰੇਨਿੰਗ ਸੈਂਟਰ 'ਚੋਂ ਕੁਝ ਰਿਕਵਰ ਹੋਇਆ? ਕਿੰਨੇ ਕੁ ਬੰਦੇ ਟ੍ਰੇਨਰ ਲੈ ਕੇ ਆਏ? ਕੁਛ ਔਨ ਰਿਕਾਰਡ ਨਹੀਂ ਆਇਆ। ਫਿਰ ਉਹਨਾਂ ਜੋ ਕੁਛ ਨਹੀਂ ਲੱਭਾ ਤੇ ਨਸ਼ਿਆਂ ਦੇ ਉੱਪਰ ਆ ਗਏ। ਇਹ ਸਿਰਫ ਇੱਕ ਜਿਵੇਂ ਲਾ ਲਓ ਕਿ ਬਦਨਾਮ ਕਰਨ ਦਾ ਸਿਸਟਮ ਚਲਾਇਆ।
ਜਦੋਂ ajnala ਵਿਖੇ ਗਏ ਸੀਗੇ ਤਾਂ ਸਰਕਾਰੀ ਜੇ ਕਹਿ ਲਈਏ ਕਿ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਵੀ ਫੱਟੜ ਕੀਤਾ ਗਿਆ ਸੀਗਾ, ਐਸਪੀ ਰੈਂਕ ਦੇ ਅਧਿਕਾਰੀ ਵੀ ਫੱਟੜ ਕੀਤੇ ਗਏ ਸੀਗੇ ਇਸ ਦੇ ਵਿੱਚ।
ਦੇਖੋ, ਜਿਹੜੀਆਂ ਵੀਡੀਓਜ਼ ਇਹਨਾਂ ਨੇ ਲਗਾਈਆਂ, ਮੇਰੇ ਖਿਆਲ 'ਚ 7-8 ਵੀਡੀਓਜ਼ ਲਗਾਈਆਂ, ਉਹ 'ਚ ਤੇ ਕਿਤੇ ਨਹੀਂ ਆਇਆ ਕਿ ਕੋਈ ਕਿਸੇ ਨੂੰ ਫੱਟੜ ਕਰ ਰਿਹਾ, ਠੀਕ ਹੈ ਨਾ? ਜੇ ਫੱਟੜ ਹੋ ਸਕਦਾ ਕੋਈ ਆਪਣੇ ਸੱਟ ਲੱਗ ਗਈ ਹੋਵੇ, ਕਿ ਹਜੂਮ ਸੀਗਾ, ਪਹਿਲੇ ਆਪ ਤੇ ਬੈਰੀਕੇਡ ਖੋਲ੍ਹ ਖੋਲ੍ਹ ਕੇ ਸਾਰਿਆਂ ਨੂੰ ਅੰਦਰ ਕਰ ਰਹੇ ਆ, ਠੀਕ ਹੈ ਨਾ, ਕਿ ਅੰਦਰ ਆ ਜਾਓ। ਹੁਣ ਬਾਅਦ 'ਚ ਕੀ ਕਹਾਣੀ ਹੋਈ ਹੈ, ਕਿਸ ਤਰ੍ਹਾਂ ਆਪੇ ਸੱਟ ਲੱਗੀ ਹੈ, ਡਿੱਗ ਕੇ ਲੱਗੀ ਹੈ, ਕਿਉਂਕਿ ਕਈ ਬੰਦਿਆਂ ਨੂੰ ਵੀ ਡਿੱਗ ਕੇ ਲੱਗੀ ਹੈ, ਇਹਦਾ ਮਤਲਬ ਇਹ ਨਹੀਂ ਕਿ ਕਿਸੇ ਨੇ ਸੱਟ ਮਾਰੀ ਹੋਏਗੀ, ਠੀਕ ਹੈ ਨਾ? ਇਹ ਸਿਰਫ ਇੱਕ ਝੂਠੇ ਐਲੀਗੇਸ਼ਨ ਹੈ।
ਪਰ ਇਹ ਸਵਾਲ ਹੁਣ ਕਿ ਅੰਮ੍ਰਿਤਪਾਲ ਉੱਥੇ ਕਰਨ ਕੀ ਗਿਆ ਸੀ, ajnala ਥਾਣੇ ਦੇ ਵਿੱਚ ਕਰਨ ਕੀ ਗਿਆ ਸੀ? ਉਹ ਕਹਿੰਦੇ ਕਿ ਸਾਥੀ ਨੇ ਛੁਡਾਉਣਾ,
ਮਨਸ਼ਾ ਕੀ ਹੈਗੀ ਸੀਗੀ ਅੰਮ੍ਰਿਤਪਾਲ ਹੋਣਾਂ ਦੀ ਜਦੋਂ ਉੱਥੇ ਜਾਣਾ, ਗੁਰੂ ਸਾਹਿਬ ਜੀ ਦਾ ਸਰੂਪ ਲੈ ਕੇ ਗਏ ਨੇ ਨਾ?
ਵੱਖਰੀ ਲਹਿਰ ਚਲਾ ਦਿੱਤੀ ਗਈ ਸੀ।
ਦੇਖੋ, ਜਦੋਂ ਇੱਕ ਝੂਠੀ FIR ਦਰਜ ਕੀਤੀ ਜਾਂਦੀ ਹੈ ਵਰਿੰਦਰ ਸਿੰਘ ਵੱਲੋਂ ਕਿ ਹਾਂ ਵੀ ਇਹ ਜਿਹੜਾ ਮੈਨੂੰ 15 ਤਰੀਕ ਨੂੰ ਜਿਹੜਾ ਬੰਦਾ amritsar ਦਾ ਹੈ ਹੀ ਨਹੀਂ ਆ, ਤੁਸੀਂ ਸਟੋਰੀ ਦੇਖੋ ਇੱਕ ਵਰਿੰਦਰ ਸਿੰਘ ਦੀ ਵੀ, ਬੰਦਾ ਸ਼ਾਇਦ tarn taran ਜਾਂ ਕਿੱਥੋਂ ਦਾ ਸੀਗਾ, ਉਹ ਕਹਿੰਦਾ ਕਿ ਮੈਂ amritsar ਆਇਆ ਮੱਥਾ ਟੇਕਣ, ਮੈਂ ਇੱਕ ਸ਼ਿਕਾਇਤ ਕਰਨੀ ਸੀ ਅੰਮ੍ਰਿਤਪਾਲ ਨੂੰ ਮਿਲਣ ਦੀ ਤੇ ਮੈਨੂੰ ਮਿਲਣ ਨਹੀਂ ਦਿੱਤਾ ਗਿਆ। ਉਹ ਅੰਮ੍ਰਿਤਸਰੋਂ ਮੱਥਾ ਟੇਕ ਕੇ ਬਾਅਦ ਚੋਂ ਅਜਨਾਲੇ ਆ ਗਿਆ, ਉੱਥੇ ਕਹਿੰਦਾ ਮੱਥਾ ਟੇਕਿਆ ਮੈਂ, ਕਹਿੰਦਾ ਉੱਥੇ ਮੈਨੂੰ ਬਾਹਰ ਬੁਲਾਇਆ ਇਹਨਾਂ ਨੇ, ਬਾਹਰ ਬੁਲਾ ਕੇ ਤੇ ਮੈਨੂੰ ਕਿਡਨੈਪ ਕਰਕੇ ਜੱਲੂਪੁਰ ਖੇੜੇ ਲੈ ਗਏ, ਠੀਕ ਹੈ ਜੀ। ਉੱਥੇ ਮੈਨੂੰ ਕੁੱਟਮਾਰ ਕੀਤੀ ਤੇ ਇਲਜ਼ਾਮ ਕੀ ਲਾਇਆ, 2000 ਰੁਪਏ ਮੇਰੀ ਜੇਬ ਚੋਂ ਕੱਢ ਲਿਆ। ਇੱਕ ਬੰਨੇ ਕਹਿੰਦੇ ਆ ਕਿ ਫੰਡ ਬੜੇ ਆਉਂਦੇ ਆ ਜੀ, ਇਹ 2000 ਕੱਢਣਗੇ, ਠੀਕ ਹੈ ਨਾ। ਉੱਥੋਂ ਜੱਲੂਪੁਰ ਖੇੜ ਤੇ ਛੱਡ ਕੇ ਕਹਿੰਦਾ ਮੈਂ ਬੱਸ ਲੈ ਕੇ amritsar ਆਇਆ, ਅੰਮ੍ਰਿਤਸਰੋਂ ਮੈਂ ਫੇਰ ਆ ਕੇ ਅਜਨਾਲੇ ਗਿਆ, ਅਜਨਾਲੇ ਜਾ ਕੇ ਮੈਂ ਹਸਪੀਟਲ ਐਡਮਿਟ ਹੋਇਆ, ਫਿਰ ਮੈਂ FIR lodge ਕੀਤੀ। ਸਟੋਰੀ ਦੇਖੋ, ਕਿਉਂਕਿ ਜਿੱਥੇ ਅਜਨਾਲੇ ਉਹਨੂੰ ਫਸਾਉਣਾ ਸੀਗਾ, ਉਹ ਸਾਰੀ ਸਟੋਰੀ ਨੂੰ ajnala ਲਿਆ ਕੇ ਕਰਤਾ ਗਿਆ, ਠੀਕ ਹੈ ਕਿ ਨਹੀਂ? ਹੁਣ ਜਦੋਂ ਇਹਨੇ ਐਲੀਗੇਸ਼ਨ ਲਾਏ ਕਿ ਇਹ ਤੂਫਾਨ ਸਿੰਘ ਵਗੈਰਾ ਨੇ ਕੀਤਾ ਸੀਗਾ, 23 ਤਰੀਕ ਨੂੰ ਸਾਰਾ ਐਲੀਗੇਸ਼ਨ ਹੁੰਦਾ, 24 ਤਰੀਕ ਨੂੰ ਪੁਲਿਸ ਕਹਿੰਦੀ ਹੈ ਜਿਹਨੂੰ ਛਡਾਣ ਗਏ ਸੀਗੇ, ਛਡਾਣ ਕੀ ਗਏ ਸੀ, ਜਿਹਦੇ ਵਾਸਤੇ ਧਰਨਾ ਦਿੱਤਾ ਕਿ ਤੁਸੀਂ ਝੂਠੀ FIR lodge ਕੀਤੀ ਹੈ, ਤੂਫਾਨ ਸਿੰਘ ਤੁਸੀਂ ਨਜਾਇਜ਼ ਫੜਿਆ, ਤੁਸੀਂ ਇਨਵੈਸਟੀਗੇਸ਼ਨ ਨਹੀਂ ਕੀਤੀ। ਤੇ 24 ਤਰੀਕ ਨੂੰ ਪੁਲਿਸ ਕੀ ਕਰਦੀ ਹੈ? ਕੋਰਟ ਦੇ ਵਿੱਚ ਡਿਸਚਾਰਜ ਕਰ ਦਿੰਦੀ ਹੈ ਕਿ ਤੂਫਾਨ ਸਿੰਘ ਫਾਊਂਡ ਇਨੋਸੈਂਟ, ਕਿ ਉਹ ਤੇ ਬੇਗੁਨਾਹ, ਉਹਦਾ ਕੰਮ ਹੀ ਨਹੀਂ, ਰੋਲ ਹੀ ਨਹੀਂ ਸੀਗਾ, ਠੀਕ ਹੈ ਨਾ? ਉਸ ਤੋਂ ਬਾਅਦ 24 ਤਰੀਕ ਨੂੰ ਇਹਨਾਂ ਦੇ ਉੱਪਰ FIR ਦਰਜ ਕਰ ਦਿੰਦੀ ਹੈ। ਤੁਸੀਂ ਇੱਥੋਂ ਦੇਖ ਲਓ ਕਿ ਇਹ ਸਾਰਾ ਸਿਸਟਮ ਇੱਕ ਕ੍ਰੀਏਟ ਕੀਤਾ ਜਾਂਦਾ, ਜਿਹੜਾ ਬੰਦਾ ਨਸ਼ਿਆਂ ਦੇ ਖਿਲਾਫ ਚੱਲੂਗਾ ਉਹਨੂੰ ਝੂਠੇ ਕੇਸਾਂ 'ਚ ਫਸਾਇਆ ਜਾਏਗਾ।
ਪਰ ਕਹਿੰਦੇ ਜਿੱਥੇ ਉਹਨਾਂ ਦਾ ਡੇਰਾ ਸੀਗਾ ਉੱਥੇ ਹੀ ਲੈ ਕੇ ਜਾਇਆ ਜਾਂਦਾ, ਜਲਪੁਰ ਖੇੜੇ ਦੇ ਲਾਗੇ ਜਿਹੜੀ ਉਹ ਆਪਣਾ ਕਹਿ ਸਕਦੇ ਕਿ ਮੋਟਰ ਸੀਗੀ, ਉੱਥੇ ਲੈ ਕੇ ਜਾਂਦੇ, ਉੱਥੇ ਜਾ ਕੇ ਕੁੱਟਿਆ ਜਾਂਦਾ।
ਜਾਵੇਗਾ ਹੁਣ ਕੋਈ ਟਾਈਮਿੰਗ
ਬਸ ਬਾਰੇ ਵੀ
ਕਹਿੰਦੇ ਉੱਥੇ ਜਾ ਕੇ ਕੁੱਟਿਆ ਜਾਂਦਾ ਉਸ ਮੋਟਰ ਦੇ ਉੱਤੇ, ਉਸ
ਜਿੱਥੇ ਡੇਰਾ ਬਣਾਇਆ ਗਿਆ ਸੀ।
ਨਹੀਂ, ਦੇਖੋ, ਐਲੀਗੇਸ਼ਨ ਤੁਹਾਨੂੰ ਅੱਗੇ ਦੱਸਿਆ ਕਿ ਇੰਨੀ ਦੂਰੋਂ ਲਿਆ ਲਿਓ ਕੇ ਤੇ ਉੱਥੇ ਜਲਵਲ ਖੇੜੇ ਕੁੱਟ ਕੇ ਤੇ ਉਹ ਛੱਡ ਕੇ, ਬੱਸ ਛੱਡ ਕੇ amritsar, amritsar ajnala ਆ ਗਿਆ ਜੀ। ਇਹ ਤੇ ਇੱਕ ਝੂਠਾ, ਮਤਲਬ ਕਿ ਇੱਕ ਸਟੋਰੀ ਬਣਾਤੀ ਗਈ ਕਿ ਠੀਕ ਹੈ ਜੀ, ਇਹਨੂੰ ਕਿਸੇ ਕੇਸ 'ਚ ਫਸਾਣਾ ਫਸਾਣਾ ਜੀ। ਜਦੋਂ ਉਹ ਲਿਖਤਾ, FIR ਲਿਖਤੀ, ਤੂਫਾਨ ਸਿੰਘ ਨੂੰ ਫਸਾਤਾ, ਤੂਫਾਨ ਸਿੰਘ ਨੂੰ ਛੁਡਾਣ ਗਏ ਹੈ, ਉਦੋਂ ਤੇ ਉਹ ਛੁਡਾਣਗੇ ਤੇ ਉਹ ਜੁਡੀਸ਼ੀਅਲ ਕਸਟਡੀ 'ਚ ਸੀਗਾ, ਇਹਨਾਂ ਨੇ ਛੱਡਣਾ ਸੀਗਾ। ਬਾਅਦ 'ਚ ਉਹਨੂੰ ਕਿਹਾ ਕਿ ਪੁਲਿਸ ਵਾਲਿਆਂ ਨੇ ਕਿਹਾ ਕਿ ਉਹ ਵੀ ਜੀ ਇਨੋਸੈਂਟ ਹੈਗਾ ਜੀ।
ਅੱਜ ਕਿੰਨੇ ਸਾਥੀ ਜਿਹੜੇ ਇੱਥੇ ਪੇਸ਼ ਕੀਤੇ ਜਾਣਗੇ ਉਹਨਾਂ ਦੇ?
ਅੱਜ ਜਿੰਨੇ ਵੀ ਅਰੈਸਟਡ ਹੈਗੇ ਜੀ, ਨੀਅਰ ਅਬਾਊਟ 38 39 ਸਾਰੇ ਪੇਸ਼ ਕਰਨੇ ਆ ਜੀ।
ਜਿਹੜੇ 9 ਸਾਥੀ ਜਿਹੜੇ ਉੱਥੋਂ ਦੇ ਸੀਗੇ ਡਿਬਰੂਗੜ੍ਹ ਵਾਲੇ, ਉਹਨਾਂ ਤੋਂ ਇਲਾਵਾ ਜਿਹੜੇ ਆ ਨਾਲ ਹੋਰ ਵੀ ਜਿਹੜੇ ਸਾਥੀ?
ਹਾਂਜੀ, ਜਿਹੜੇ ਪਹਿਲੇ 28 ਫੜੇ ਸੀਗੇ ਉਹ ਵੀ ਪੇਸ਼ ਕਰਨੇ ਆ ਜੀ ਅੱਜ।
ਜੀ, ਤਾਂ ਇਹ ਤਸਵੀਰਾਂ ਜਿਹੜੀਆਂ ਅੱਜ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਅੱਜ ਅੰਮ੍ਰਿਤਪਾਲ ਦੇ ਨਾਲ ਜਿਹੜੇ ਰਹਿੰਦੇ ਸਾਥੀ, ਦੱਸ ਦਈਏ ਕਿ 9 ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਾਲ ਰਹੇ ਸੀਗੇ, ਤਾਂ ਉਸ ਤੋਂ ਇਲਾਵਾ ਜਿਹੜੇ 28 ਹੋਰ ਸਾਥੀ ਜਿਹੜੇ ਆ ਫੜੇ ਗਏ ਸੀਗੇ, ਤਾਂ ਉਹ ਸਾਰਿਆਂ ਨੂੰ ਅੱਜ ਇਕੱਠੇ ਕਰਕੇ ਇਸ ਕੋਰਟ ਦੇ ਵਿੱਚ ਟ੍ਰਾਇਲ ਬੇਸਿਸ ਦੇ ਉੱਤੇ ਪੇਸ਼ ਕੀਤਾ ਜਾਏਗਾ। ਤਾਂ ਕੁਝ ਹੀ ਸਮੇਂ ਦੇ ਵਿੱਚ ਜੋ ਅੰਮ੍ਰਿਤਪਾਲ ਹੋਣਾ ਦੇ ਜੋ ਸਾਥੀ ਨੇ ਉਹਨਾਂ ਨੂੰ ਇਸ ਕੋਰਟ ਦੇ ਵਿੱਚ ਪੇਸ਼ ਥੋੜੇ ਕੁਝ ਹੀ ਸਮੇਂ ਦੇ ਵਿੱਚ ਕੀਤਾ ਜਾਏਗਾ। ਤੇ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਆ ਉਸ ਪੇਸ਼ੀ ਦੀ ਜਿਹੜੀ ਆ ਲਗਾਤਾਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲక్ష్ਮਣ ਸਿੰਘ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।